ਗੋਰੇ।
ਦਸਾਂ ਨੋਟ ਕਿਹਦੇ ਕੋਲੇ ਆ?
ਉਹ ਦਸਾਂ ਦਾ ਉਸੇ ਬਾਈ।
ਉਹ ਨਹੀਂ ਨਹੀਂ ਤੇਰੇ
ਕੇ ਲਿਆ ਆਪਣਾ ਸਾਈ ਦਾ ਦਸ ਰੁਪਏ ਬਾਈ ਕੋਲੇ।
ਦਸਾਂ ਦਾ ਨੋਟ ਲੈ ਜਾ ਫੜ ਕੇ।
ਜਾਈ ਪੁੱਤ ਭੱਜ ਕੇ ਦਸਾਂ ਦਾ ਚੱਲ ਕੋਈ ਨਹੀਂ, ਜਾ ਬਈ ਜਾ।
ਜਾ ਲੈ ਕੇ ਆ।
ਕੀ ਮੁੱਲ ਕੀਤਾ ਬਾਈ ਗੋਰੇ?
ਅੱਠ ਹਜ਼ਾਰ ਬਾਈ।
ਅੱਠ ਹਜ਼ਾਰ।
ਲੈ ਵੀ ਦੋਸਤੋ, ਆ ਬੱਕਰੀ ਦਾ ਮੁੱਲ ਅੱਠ ਹਜ਼ਾਰ ਕੀਤਾ ਤੇ ਦੇਖਦੇ ਆ ਫਿਰ ਬਾਊ ਕੀ ਲਾਉਂਦਾ।
ਕੀ ਲਈ ਚਾਜੂ?
ਦਸਾਂ ਦਾ ਨੋਟ ਕਹਿੰਦਾ ਲਿਆ ਆਉਣ ਦਿਓ।
ਕਿਉਂ?
ਹਾਂ, ਇਹ ਮੰਦਰ ਕੇ।
ਲੈ ਵੀ ਕਿੱਧਰ ਗਿਆ ਆ? ਪੰਜ ਹਜ਼ਾਰ।
ਬਸ ਫੇਰ ਹੀ ਮਾਰੀ ਜਾਂਦਾ ਹੁਣ, ਦੱਸ ਵੀ ਕੋ ਫਿਰ।
ਸਹੀ ਦੱਸ ਹੀ।
ਸਹੀ ਦੱਸ, ਕੋਈ ਨਹੀਂ।
ਓਏ ਆ ਜਗਦੀਪ।
ਪਝੱਤਰ ਸੌ ਦੀ ਲੈ ਜਾ।
ਪੰਜ ਹਜ਼ਾਰ ਲਾਦਾ, ਪਝੱਤਰ ਸੌ ਤੇ ਆ ਗਿਆ ਗੋਰਾ।
ਪੂਰਾ ਪਝੱਤਰ ਸੌ ਤੇ ਆ ਗਿਆ, ਨੋਟ ਕੋਲੇ ਰੱਖ ਮੜਾ।
ਕੋਲੇ ਰੱਖ ਇਹਨੂੰ।
ਹੋਰ ਦਸ ਹਜ਼ਾਰ।
ਫੇਰ ਚ ਪਾ।
ਉਹਨਾਂ ਤੂੰ ਮੈਨੂੰ ਐਂ ਦੱਸ ਵੀ ਮੈਂ ਤੈਨੂੰ ਉਹ ਸਿੱਧੀ ਗੱਲ ਕਰਿਆ ਕਰ।
ਸਹੀ ਦੱਸ।
ਬਸ।
ਹੋਰੇ ਸਹੀ ਦੱਸ।
ਕੀ ਸਾਲਾ ਕੀ?
ਸਹੀ ਦੱਸ ਕਿੰਨੇ ਦੇਣੀ ਆ?
ਸਾਈਡ ਤੇ ਲੈ।
ਤੁਸੀਂ ਕਰਾ ਸਕਦਾ ਫਿਰ ਮੈਂ ਕਰਾ ਕੇ ਵਿਖਾਵਾਂ ਤੈਨੂੰ।
ਸਾਈਡ ਸਾਈਡ।
ਫਿਰ ਤਾਂ ਦਾ ਤੈਨੂੰ
ਤੂੰ ਕਰਾ ਯਾਰ।
ਉਹ ਫਿਰ ਤੂੰ ਆ ਜਾ ਮੂਰੇ ਯਾਰ ਪ੍ਰਵਿੰਦਰ।
ਮੈਂ ਕਹਿਣਾ ਮੈਨੂੰ ਕੁਲਵਿੰਦਰ, ਮੈਨੂੰ ਨਾ ਵਿੱਚ ਪਾਇਆ।
ਉਹ ਕਰਾ ਯਾਰ।
ਆਪਾਂ ਕਰਾ ਮੰਡੀ ਵਾਲਾ ਫੇਰ ਕੀ ਹੋ ਗਿਆ?
ਨਹੀਂ।
ਚੱਲ ਹੋਰ ਪਾਲਾ ਦੋ।
ਨਹੀਂ ਕਰਾ ਦੇ, ਕਰਾ ਤੇ ਲਵਾ।
ਪਰਵਿੰਦਰ।
ਤੇਰੇ ਹੱਥ ਦਾ ਤੂੰ ਕਰਾ ਦੇ।
ਤੇ ਮੰਡੀ ਵਾਲਿਆਂ ਨੂੰ ਕਿਹੜਾ ਛੱਡ ਪੈਂਦਾ?
ਫੇਰ ਕੀ ਹੋ ਗਿਆ ਯਾਰ?
ਕਿੰਨੇ ਲਾ ਦੇਣੇ ਹੁਣ?
ਪੰਜ ਹਜ਼ਾਰ ਲਾਇਆ ਬਾਈ।
ਪੰਜ ਹਜ਼ਾਰ ਪਚਵੰਜਾ ਸੌ ਦੇ।
ਚੱਲ ਫੜ ਬਸ ਯਾਰ।
ਠੀਕ ਆ ਯਾਰ, ਹੁਣ ਤਾਂ ਨਹੀਂ ਹੋਣੀ ਯਾਰ।
ਹੋਰ
ਬਾਈ ਯਾਰ ਹੋਰ ਗੋਰੇ ਹੁਣ ਕੀ?
ਮਾਲ ਆ ਯਾਰ।
ਹੁਣ ਫਿਰ ਕੀ, ਹੁਣ ਨਾਲ ਵਿੱਚ ਹੋਰ ਕੀ ਭਾਲਦਾ?
ਹੁਣ ਕੀ ਲੈਣਾ ਤੂੰ?
ਨਾਲ ਕੀ ਭਾਲਣਾ ਵਾ ਰਾਜੂ?
ਸਹੀ ਸੀ ਬੋਲ, ਸਹੀ ਸੀ ਬੋਲ, ਸਹੀ ਸੀ ਬੋਲ, ਇਹ ਦੀਪੂ ਆਏ।
ਹਾਂ, ਇਹ ਰਾਜੂ ਕਾ ਭਰਾ।
ਸਹੀ ਦੱਸਤਾ, ਪਝੱਤਰ ਸੌ ਰੁਪਇਆ, ਆਪਾਂ ਪੰਜ ਸੌ
ਪਝੱਤਰ ਸੌ।
ਇਹਦਾ ਇਹ ਦੋ ਸੌ ਦੋ ਸੌ ਹੀ ਪੈਣਾ ਸੀ, ਉਹਨੇ ਪੰਜ ਸੌ ਪਾਤਾ ਤੇ ਰੱਖ ਲਾ ਸਾਈ।
ਸਹੀ ਗੱਲ ਆ।
ਮੰਡੀ ਵਰਗੇ ਵੀ ਪਹੁੰਚੇ ਆ ਬਾਈ ਖਾਰੇ ਬੱਕਰਾ ਮੰਡੀ ਦੇ।
ਫੜ ਲਾ।
ਗੋਰੇ ਵੇਚ ਲੈ।
ਨਾ ਭਰਾਵਾ।
ਇੱਕ ਝੁੱਟੀ ਨਾ ਫੜ ਲਾ।
ਨਹੀਂ ਕਿਉਂ ਨਹੀਂ ਹੁੰਦੀ ਕਿ ਹੋਊਗੀ, ਤੂੰ ਹਿਸਾਬ ਨਾਲ ਦੱਸ।
ਦੀਪੂ ਬਾਈ ਨੇ ਵੀ ਕੱਢ ਲਏ ਪੈਸੇ, ਕਹਿੰਦਾ ਚੱਕ।
ਬਾਉ ਨੇ ਆਪੇ ਫੜਾ ਦੇਣੇ ਪੈਸੇ। ਫੜ ਗੋਰੇ ਕਿਣ।
ਲੈ ਬਈ ਲੈ, ਦੱਸ ਯਾਰ, ਤੁਹਾਨੂੰ ਨਾਰਾਜ਼ ਕਰਨਾ ਯਾਰ ਬਾਈ।
ਫੜ ਗਿਣੋ ਯਾਰ, ਕਮਾਲ।
ਗਿਣਾ ਦੇ ਪੈਸੇ ਬਾਈ। ਇੱਧਰ ਨੂੰ ਮੂੰਹ ਕਰ ਲਾ ਅ, ਪਰਵਿੰਦਰ।
ਪਚਵੰਜਾ ਸੌ ਹੈ।
ਬਸ।
ਲੈ ਰੱਖ ਲੈ, ਰੱਖ ਲੈ, ਰੱਖ ਲੈ, ਰੱਖ ਲੈ, ਦੇ ਦੇ ਲੈ ਭੈਣ ਸਾਰੇ ਕਹੀ ਫੜ।
ਕੀ ਆਣਾ ਹੁਣ ਤੂੰ?
ਆ ਰੱਖ, ਲਿਖਾਈ ਮੇਰੀ ਹੋ ਗਈ ਯਾਰ।
ਬਸ ਫੜਾ।
ਲੈ ਹੁਣ ਬਾਈ ਨੇ ਲਿਖਾਈ ਵੀ ਕਹਿ ਦੀ ਆ।
ਸੱਤ ਨਹੀਂ ਆਣਾ ਯਾਰ।
ਨਾ ਮੋੜ ਨਾ ਪੈਸੇ।
ਯਾਰ ਐ ਕਰ ਰੁਪਈਆ ਛੇ ਹਜ਼ਾਰ ਲਿਖਾਈ ਤੂੰ ਕਰਾ ਦੇ।
ਦਸ ਰੁਪਏ।
ਚੱਲ ਬਸ ਠੀਕ ਆ, ਬਸ ਠੀਕ ਆ, ਬਸ ਠੀਕ ਆ, ਪੰਜ ਸੌ ਦਾ ਨੋਟ ਫੜਾ ਦੇ।
ਨਹੀਂ ਨਹੀਂ।
ਓ ਯਾਰ ਗੋਰੇ, ਹੁਣ ਹੁਣ ਇੰਨੇ ਬੰਦਿਆਂ ਦੀ ਨਹੀਂ ਮੋੜੀ ਦੀ ਹੁੰਦੀ।
ਆ ਲੈ ਗੋਰੇ।
ਮਰਦਾ ਨਾ।
ਓ ਨਹੀਂ ਨਹੀਂ ਨਹੀਂ, ਮਰਦਾ ਵੀ ਫੜਾ ਇਹਨੂੰ।
ਓਏ ਇੰਨੇ ਬੰਦਿਆਂ ਨੇ ਤੇ ਸੀਗਲਾ ਗੱਲ ਨਹੀਂ ਮੋੜੀ ਦੀ ਹੁੰਦੀ।
ਐਵੇਂ ਲਾ ਇਹਨਾਂ ਨੂੰ ਮੱਥੇ ਨਾਲ ਤੇ ਰੱਖ। ਹੋਰ ਇਹ ਕਹਾਂ ਭੈਣ ਚੋ ਪਤਾ ਨਹੀਂ ਕੀ ਹੈ ਇਹ।
ਕੀ?
ਬੱਕਰੀ ਹੋਰ ਐ ਜੀ ਬੱਕਰੇ ਪੰਤਾਲੀ ਪੰਤਾਲੀ ਅੰਮ੍ਰਿਤਸਰੋਂ ਲਿਆਉਣੇ ਆ ਅਸੀਂ।
ਵਧੀਆ ਵਧੀਆ ਮਿਲਦੀ ਹੈ।
ਪੁੱਛ ਲੈ ਇਹਨੂੰ।
ਨਾਲੇ ਬਾਜਾ ਮਾਰ ਚਾਚਾ ਆ ਜਾ।
ਹਾਂ।
ਯਾਰ ਗੱਲ ਸੁਣ ਲੈ ਮੇਰੀ।
ਤੋਂ ਹੱਥ ਪੰਜ।
ਜੇ ਤਾਂ ਹੁਣ
ਫੜ ਹੁਣ ਕਿਸੇ ਨੇ ਸਾਰੇ ਮੰਨੀ ਦੀ ਹੁੰਦੀ ਆ।
ਛੇ ਹਜ਼ਾਰ ਦੀ ਲਿਖਾਈ
ਛੇ ਹਜ਼ਾਰ ਦੀ ਲਿਖਾਈ ਇਹਦੀ ਆ।
ਨਹੀਂ ਹੋਣੀ ਬਾਈ ਯਾਰ।
ਚੱਲ ਲਿਖਾਈ ਆਪਦੀ ਆਪਦੀ ਫੜ ਯਾਰ।
ਓਏ ਨਹੀਂ ਯਾਰ, ਯਾਰ।
ਨਹੀਂ
ਫੜ ਲਾ ਉਰਾ ਫੜਾ। ਬਸ ਯਾਰ ਮੈਂ ਕਰਤੀ ਬਸ।
ਉਹ ਗੱਲ ਸੁਣ ਯਾਰ, ਉਹ ਗੱਲ ਸੁਣ, ਇੱਕ ਮਿੰਟ ਮੇਰੀ ਗੱਲ ਸੁਣ ਯਾਰ।
ਨਹੀਂ ਹੋਣੀ।
ਗੋਰੇ ਪਾਵਾਂ ਤੂੰ ਕੁਛ ਕਰੀ ਜਾਈਂ ਕਰਦਾ ਹਾਂ ਤਾਂ।
ਉਹ ਨਹੀਂ ਯਾਰ, ਹੋਰ ਨਾ ਪਾਈ ਪੈਸੇ।
ਯਾਰ, ਖੜ ਜਾ ਯਾਰ।
ਨਹੀਂ ਨਹੀਂ, ਫਿਰ ਆਪਾਂ ਨੀ ਲੈਣੀ ਯਾਰ, ਹੋਰ ਨਾ ਪਾਈ ਪੈਸੇ।
ਨਹੀਂ ਯਾਰ ਬਾਈ ਜਮਾ ਸਹੀ ਸੀ ਯਾਰ।
ਐਵੇਂ ਦੱਸ, ਉਹਨੇ ਲਿਖਾਈ ਵੀ ਕਰਤੀ, ਦੱਸ ਭੈਣ ਚੋਦ ਰਹਿ ਗਈ ਗੱਲ।
ਲੋਰਾ ਫੜਾਓ ਬਾਊ ਜੀ ਛੇ ਹਜ਼ਾਰ ਲਿਖਾਈ ਆਪਦੀ ਆਪਦੀ।
ਹੋਰ ਹੋਰ ਮੈਂ ਕੀ
ਬਸ ਸਹੀ ਆ ਯਾਰ ਪਰਵਿੰਦਰ ਯਾਰ, ਫੜ ਲਿਆ ਕਰੋ ਪੈਸੇ।
ਬਸ ਲਿਖਾਈ ਆਪਦੀ ਆਪਦੀ ਤੂੰ ਫੜ ਯਾਰ, ਫੜ
ਬੱਕਰੀ ਆ ਤੇਰੀ।
ਪਚਵੰਜਾ ਸੌ ਰੁਪਏ ਨਾਲ ਨੂੰ ਆਪਾਂ ਫਿਰ ਵੀ
ਬਸ ਛੇ ਹਜ਼ਾਰ ਦੀ ਲਿਖਾਈ ਆਪਦੀ ਆਪਦੀ ਮੈਂ ਕਹਿਤਾ ਹੋ।
ਬਸ ਠੀਕ ਆ, ਲੈ ਬਈ।
ਬਸ ਠੀਕ ਆ ਪਾ ਜੇ।
ਛੇ ਹਜ਼ਾਰ ਚ ਲਿਖਾਈ ਆਪਦੀ ਆ ਵੀ ਹੋ ਹੋ ਗਈ ਬਾਈ। ਦੋਸਤੋ ਤੁਸੀਂ ਦੇਖ ਸਕਦੇ ਹੋ ਆਹ ਬੱਕਰੀ ਗੋਰੇ ਤੋਂ ਲਈ ਆ ਦੀਪੂ ਨੇ ਬਾਈ। ਹਾਂ ਠੀਕ ਆ ਨਾ, ਹੋ ਗਈ। ਆ ਹੀ ਲਿਆ ਬਾਈ ਜਗਦੀਪ, ਹੁਣ ਕਿਵੇਂ ਕਰਾਤਾ?
ਬਸ ਲਿਖਾਈ ਬਾਊ ਜੀ ਦੀ ਕਰਾਤੀ ਦੀਪੂ ਜੀ ਦੀ।
ਕਿੰਨੇ ਚ?
ਰਾਜੀ ਕਰ।
ਛੇ ਹਜ਼ਾਰ ਚ।
ਛੇ ਹਜ਼ਾਰ ਚ। ਉਹ ਹੁਣ ਖੁਸ਼ ਆ ਗੋਰੇ?
ਖੁਸ਼ ਆ।
ਐ ਹੁਣ ਤਾਂ ਖੁਸ਼ ਆ ਬਾਈ।
ਹੁਣ ਖੁਸ਼ ਆ।
ਠੀਕ ਆ। ਇਹ ਕੂੰ ਵੀ ਕਹਿੰਦਾ ਰਾਜੂ ਦਾ ਭਰਾ ਨਾ ਚੱਲ, ਹੁਣ ਫਿਰ ਮੈਂ ਕੀ ਕਰਾਂ। ਲੈ ਵੀ ਦੋਸਤੋ ਆ ਬੱਕਰੀ ਦਾ ਸੌਦਾ।
ਦੀਪੂ ਦਾ ਨਾਂ ਹੀ ਚਲਾਈ ਜਦੋਂ ਇਹ ਰਾਜੂ, ਜਦੋਂ ਰਾਜੂ ਆਇਆ ਕਰੂ ਉਦੋਂ ਰਾਜੂ ਦਾ ਚਲਾ ਦਿਆ।
ਬਸ ਠੀਕ ਆ, ਲੈ ਵੀ ਦੀਪੂ।
ਦੋਨੇ ਸਗੇ ਭਰਾ ਵਿੱਚ ਬੋਲਦੀ ਨਾ ਤੂੰ।
ਹਾਂ ਲੈ ਵੀ ਦੋਵੇਂ ਸਗੇ ਭਰਾ ਹੀ ਆ ਬਾਈ ਰਾਜੂ ਦੇ ਬਾਈ ਦੀਪੂ, ਤੇ ਦੋਵੇਂ ਹੀ ਮੰਨ ਕੇ ਚਲੋ ਆਪਣੀਆਂ ਮੰਡੀਆਂ ਕਵਰ ਕਰਦੇ ਆ ਬਾਈ, ਬਹੁਤ ਚੰਗੇ ਨਾਕ ਖਰੀਦਦੇ ਆ।
ਇਹ ਕਿਹਨੂੰ?
ਮੈਂ ਤਾਂ ਇੱਕੋ ਹੀ ਗੱਲ ਕਹੀ ਹੈ ਯਾਰ, ਲਿਖਾਈ ਲਖੂਈ ਜਿਹੜੀ ਹੈਗੀ ਆ ਉਹ ਕਿਵੇਂ ਮਰਜ਼ੀ ਕਰ ਲਾ।
ਹੂੰ।
ਠੀਕ ਹੈ ਨਾ, ਮੈਨੂੰ ਉਨਤਾਲੀ ਹਜ਼ਾਰ ਰੁਪਇਆ ਤਰਦਾ ਦੇ।
ਲੈ ਬਾਈ ਕਹਿੰਦਾ ਮੈਨੂੰ ਉਨਤਾਲੀ ਹਜ਼ਾਰ ਕਰਦਾ ਦੇ।
ਮੈਨੂੰ ਵੀ ਦੱਸ ਦੇ ਤੂੰ, ਆ ਵੀ ਪੈ ਗਿਆ ਹਜ਼ਾਰ ਰੁਪਇਆ।
ਚੱਲ ਤੈਨੂੰ ਸਾਢੇ ਅਠੱਤੀ ਹਜ਼ਾਰ ਰੁਪਇਆ ਮਿਲ ਜੂ, ਚੁੱਪ ਕਰ ਜਾ, ਬੋਲੀ ਨਾ ਬਸ, ਲਿਖਾਈ ਤੇਰੀ ਹੈ।
ਬਣਾ ਵੀ
ਬਾਈ ਜੀ ਵੀਡੀਓ ਤਾਂ ਬਾਈ ਬਣੀ ਜਾਂਦੀ ਆ।
ਉਹ ਬਾਈ ਮੈਂ ਤਾਂ ਫਿਰ ਮੇਰੀ ਗੱਲ ਸੁਣ, ਉਨਤਾਲੀ ਚ ਕੰਜਰਾ
ਲਿਖਾਈ ਘੱਟ ਕਰ ਦਾਂਗੇ।
ਨਹੀਂ ਯਾਰ, ਮੈਂ
ਕੋਈ ਨਹੀਂ ਯਾਰ, ਚੁੱਪ ਕਰ ਜਾ, ਚੁੱਪ ਕਰ ਜਾ, ਮੈਂ
ਗੱਲ ਹੀ ਨਿਬੜ ਗਈ।
ਕਰਤੀ ਬਾਪ।
ਕੋਈ ਮੈਂ ਤਾਂ ਮੈਂ ਕਰਤਾ ਚੁੱਪ, ਪਹਿਲਾਂ ਮੇਰੀ ਗੱਲ ਸੁਣ, ਪਹਿਲਾਂ ਤਾਂ ਤੈਨੂੰ ਮੇਰੀ ਗੱਲ, ਤੈਨੂੰ ਉਹ ਜੇ ਹਿਸਾਬ ਨਾਲ ਮੈਂ ਆਪੇ ਕਹਿ ਤਾ ਵੀ ਤੈਨੂੰ ਤਰਦਾ ਸਾਢੇ ਅਠੱਤੀ ਮਿਲ ਜੂਗਾ, ਲਿਖਾਈ ਤੇਰੀ।
ਉਨਤਾਲੀ ਹਜ਼ਾਰ ਰੁਪਇਆ ਮੈਂ ਤਾਂ ਮੰਨਿਆ।
ਤੂੰ ਪਹਿਲਾਂ ਉਨਤਾਲੀ ਕਿਹਾ ਸੀ ਨਾ, ਸੌਰੀ ਉਨਤਾਲੀ ਚ ਲਿਖਾਈ ਤੇਰੀ ਕਿਹਾ ਸੀ ਨਾ।
ਠੀਕ ਆ।
ਹੁਣ ਫੇਰ ਅਠੱਤੀ ਉਹੀ ਰਹਿ ਗਿਆ।
ਨਹੀਂ ਨਹੀਂ, ਉਨਤਾਲੀ ਚ ਲਿਖਾਈ ਕਿਹਾ ਸੀ ਸਾਰੀ ਤੇਰੀ। ਕੋਈ ਨਹੀਂ, ਤੈਨੂੰ ਪੰਜ ਚਾਰ ਸੌ ਹੋਰ ਮੈਂ ਆਪੇ ਦਵਾ ਦੂੰ ਯਾਰ, ਜਿਵੇਂ ਮਰਜ਼ੀ ਕਰਾਂ ਤੂੰ, ਉਹ ਆਪੇ ਮੈਂ ਇਹਨਾਂ ਨਾਲ ਗੱਲ ਕਰ ਲੂੰ।
ਕਿਹੜੇ
ਉਨਤਾਲੀ ਹਜ਼ਾਰ ਦਵਾ, ਲਿਖਾਈ ਕਰਾ ਨਾ ਕਰਾ, ਮੈਨੂੰ ਤੈਨੂੰ ਮੈਂ ਜਿਹੜਾ ਕਹਿ ਤਾ ਇੱਕੋ ਹੀ ਰਹੀ ਸੀ ਆ, ਗੱਲ ਹੀ ਨਿਬੜ ਗਈ ਆਪਾਂ ਤਾਂ।
ਬਾਈ ਮਨਜ਼ੂਰ ਆ ਬਾਈ ਯਾਰ।
ਕਿਵੇਂ?
ਇਹ ਕਹਿੰਦਾ ਮੈਂ ਤਰਦਾ ਉਨਤਾਲੀ ਹਜ਼ਾਰ ਰੁਪਈਆ ਲੈਣਾ, ਲਿਖਾਈ ਫਿਰ ਹਜ਼ਾਰ ਨਾਲ ਪੰਜ ਸੌ ਨਾਲ ਕੀ ਜਾਨ ਨਿਕਲਦੀ
ਸਾਢੇ ਅਠੱਤੀ ਨੂੰ ਕਾ ਤਰਦਾ ਲੈ ਲਾ, ਪੰਜ ਸੌ ਸਾਨੂੰ ਪਾ ਦੇ ਲਿਖਾਈ ਦਾ। ਮੈਂ ਤਾਂ ਯਾਰ ਤੈਨੂੰ ਕਹਿ ਤਾ, ਮੈਂ ਪੈਸੇ ਨਹੀਂ ਆਏ ਮੰਗਿਆ ਕੋਈ ਬੰਦਾ ਨਹੀਂ ਆਂਦੇ ਪਸ਼ੂ ਮੰਗਿਆ ਤਾਂ ਪੈਸੇ ਹੁਣ ਤੋਂ।
ਮੇਰੀ ਗੱਲ ਸੁਣ। ਅ- ਲਿਖਾਈ ਮੰਨ ਕੇ ਚੱਲ ਆਪਦੀ ਆਪਦੀ ਸਾਢੇ ਅਠੱਤੀ ਤਰਦਾ, ਠੀਕ ਹੈ।
ਫਿਰ ਤਾਂ ਉਹੀ ਉਨਤਾਲੀ ਹੋ ਗਿਆ।
ਉਹ ਫੇਰ ਸਹੀ ਆ
ਬਾਈ ਨਾ ਚੀੜਾ
ਨਹੀਂ ਚੀੜਾ ਯਾਰ, ਸਹੀ ਹੈ ਯਾਰ, ਵੀ ਖਰਚਾ ਪਿਆ, ਅੱਜ ਵੀ ਲੈ ਕੇ ਹਜ਼ਾਰ।
ਉਹ ਲਿਖਾਈ ਆਪਦੀ ਆਪਦੀ ਕਰਤੀ।
ਸੂਰੇ ਵਾਲਾ ਵੀ ਹਜ਼ਾਰ ਰੁਪਇਆ ਲਾ ਕੇ ਆਇਆ।
ਨਹੀਂ ਤੇ ਇਹਨਾਂ ਨੇ ਕਿਹੜਾ ਘਰੇ ਰੱਖਣੀ, ਇਹਨਾਂ ਨੂੰ ਪਊਗਾ।
ਚੱਲ ਕੋਈ ਨਹੀਂ ਯਾਰ ਰਮਣਾ, ਮੇਰੀ ਗੱਲ ਸੁਣ।
ਉਹੀ ਚਾਲੀ ਪਏਗਾ ਉਨਤਾਲੀ।
ਉਹ ਰਮਣਾ ਚੱਲ ਕੋਈ ਨਹੀਂ ਯਾਰ, ਪੰਜ ਚਾਰ ਸੌ ਪਿੱਛੇ ਨਾਲ, ਪੰਜ ਚਾਰ ਸੌ ਰੁਪਏ ਪਿੱਛੇ ਨਾ ਪਿੱਛੇ ਨਾ ਵੇਖ।
ਆ ਜਾਓ ਬਾਈ ਨੇੜੇ।
ਬਾਈ ਜੀ।
ਕਿੰਨੇ ਕੁ ਦੇਣੇ ਆ ਪੈਸੇ ਗਿਣਾਓ ਉਹਨੇ।
ਬਾਈ ਜੀ, ਇੱਕ ਦਾ ਪੈਸੇ ਗਿਣਾ ਦਿਓ, ਇੱਕ ਨਾਗ ਕਿਹੜੇ ਕਿਹੜੇ ਉਹ ਵਿਖਾ ਦਿਓ।
ਨਾਗ ਨਾਗ ਤਾਂ ਬੈਠੇ, ਪਹਿਲਾਂ ਇੱਧਰ ਆ ਖੜ ਜਾ, ਪਹਿਲਾਂ ਪੈਸੇ ਗਿਣਾ।
ਪੈਸੇ ਗਿਣਾ ਦਿਓ ਬਾਈ।
ਉਰੇ ਆ, ਕਿੱਧਰ ਗਿਆ ਉਹ? ਆਇਆ ਬਣਾ ਲਾ।
ਲੈ ਵੀ ਮਾਲਕ ਆ ਗਿਆ ਮੂਰੇ, ਲਿਆ ਵੀ ਪੈਸੇ।
ਆ ਦੇ ਪੈਸੇ।
ਪੈਸੇ ਦਿਨਾ ਕਿ ਕੱਢਾਂ ਮੈਂ? ਵੀਡੀਓ ਬਣੀ ਜਾਂਦੀ ਹੈ ਤੇਰੀ। ਊਂ ਕੀ ਦੀ ਵੇਖ ਲਈ ਤੂੰ।
ਇਹਦੀ ਬਣਾ ਵੇ, ਗਿਆਨੀ ਦੀ ਬਣਾ ਦੋਵੇਂ।
ਗਿਆਨੀ।
ਚੱਲ ਬਾਈ ਠੀਕ ਹੈ, ਚੱਲ ਬਣਾ ਦੇ ਵੀਡੀਓ।
ਦੋਵਾਂ ਗਿਆਨੀਆਂ ਦੀ। ਹਾਂਜੀ।
ਦੋਵਾਂ ਦਾ ਨਾਲ।
ਗਣਾ।
ਸੌਦਾ ਹੋ ਗਿਆ ਬਾਈ ਜੀ ਇਹਨਾਂ ਦਾ।
ਠੀਕ ਹੈ ਜੀ।
ਸਾਢੇ ਅਠੱਤੀ ਹਜ਼ਾਰ ਤਰਦਾ ਦੇਣਾ।
ਠੀਕ ਹੈ ਜੀ।
ਲਿਖਾਈ ਆਪਦੀ ਆਪਦੀ।
ਕਿੰਨੇ ਨਾਗ ਆ ਬਾਈ?
ਛੇ ਨਾਗ ਹੈ।
ਕਿਹੜੇ ਕਿਹੜੇ ਆ?
ਆਹ ਵੇਖ ਲੈ ਸਾਰੇ।
ਇਹ ਬੱਕਰੀਆਂ ਤੇ ਕੋਈ ਬੱਕਰਾ ਵੀ ਵਿੱਚ?
ਇੱਕ ਨਹੀਂ ਆ, ਸਾਰੇ ਛੇ ਨਾਗ ਗਿਣ ਵੀ ਯਾਰ।
ਲੈ ਵੀ ਮਾੜਾ ਜਿਹਾ ਸਾਈਡ ਤੇ ਹੋ ਜਾਓ ਬਾਈ। ਲੈ ਵੀ।
ਤੇ ਦੋ ਚਾਰ ਤੇ ਦੋ ਛੇ ਨਾਗ ਆ, ਠੀਕ ਹੈ।
ਛੇ ਨਾਗ ਆ, ਦੋ ਆ ਪੱਠਾਂ, ਇੱਕ ਆ ਬੱਕਰੀਆਂ ਹੈ। ਇਹ ਨਹੀਂ, ਠੀਕ ਆ ਬਾਈ, ਠੀਕ ਆ। ਆ ਛੇ ਨਾਗ ਆ।
ਚਾਰ ਆ ਦੋ।
ਚਾਰ ਆ ਤੇ ਦੋ। ਬਾਈ, ਇਹਨਾਂ ਚੋਂ ਸੂਣ ਵਾਲੀ ਕੋਈ ਕਿ?
ਬਾਈ ਮੈਂ ਲਿਆਇਆ ਸੀ ਬੱਕਰੀਆਂ ਗਾਂ ਤੋਂ।
ਠੀਕ ਹੈ ਜੀ।
ਮੈਨੂੰ ਅਗਲੇ ਨੇ ਦੋ ਦੋ ਮਹੀਨੇ ਨੇ ਗੱਭ ਗਈਆਂ ਵਾ।
ਬਸ।
ਠੀਕ ਹੈ।
ਆਪਾਂ ਇਹਨਾਂ ਨੂੰ ਖਾਲੀ ਕਰਕੇ ਦਿੰਨੇ ਆ।
ਮੰਨ ਕੇ ਚਲੋ ਇਹਨਾਂ ਨੇ ਖਾਲੀ ਕਰਕੇ ਲਈਆਂ। ਠੀਕ ਹੈ, ਲੈ ਵੀ।
ਆ ਆ ਚਾਚਾ ਕਿ ਨਹੀਂ ਪੈਸੇ ਪੰਜ ਹਜ਼ਾਰ ਇਹਨੂੰ। ਬਾਕੀ ਇੱਕ ਗੱਲ ਹੋਰ ਸੁਣ ਲੈ ਬਾਈ, ਦਸ ਹਜ਼ਾਰ ਰੁਪਇਆ ਅੱਜ ਦੇਣਾ।
ਠੀਕ ਹੈ ਜੀ।
ਦਸ ਹਜ਼ਾਰ ਅੱਜ ਦੇਣਾ ਤੇ ਬਾਕੀ ਜਿਹੜੇ ਰਹਿੰਦੇ ਪੈਸੇ ਮੰਨ ਕੇ ਚੱਲ ਸਾਢੇ ਅਠਾਈ ਹਜ਼ਾਰ ਰੁਪਇਆ ਇੱਕ ਮੰਡੀ ਆਊਗੀ ਜਿਹੜੀ, ਉਹ ਛੱਡ ਕੇ ਉਦੋਂ ਅਗਲੀ ਮੰਡੀ ਇਸੇ ਮੰਡੀ ਤੇ ਦੇਣੇ ਆ, ਠੀਕ ਹੈ।
ਮੰਨ ਕੇ ਚਲੋ ਵੀ ਇੱਕ ਜਿਹੜੀ ਆਊਗੀ ਉਹਨੂੰ ਛੱਡ ਕੇ ਪੰਦਰਾਂ ਦਿਨ।
ਪੰਦਰਾਂ ਦਿਨਾਂ ਦਾ ਹੋ ਸਕਦਾ ਉਦੋਂ ਪਹਿਲਾਂ ਦੇ ਦਿਨ, ਪਰ ਕਰਾਰ ਪੰਦਰਾਂ ਦਿਨਾਂ ਦਾ, ਠੀਕ ਹੈ।
ਠੀਕ ਆ ਬਾਈ, ਕੋਈ ਗੱਲ ਨਹੀਂ। ਲੈ ਵੀ ਕਰਾਰ ਆ ਪੰਦਰਾਂ ਦਿਨਾਂ ਦਾ, ਪੰਜ ਹਜ਼ਾਰ ਬਾਈ ਕਹਿੰਦਾ ਅੱਜ।
ਜਾਂਦਾ ਮੈਂ ਦੇ ਦੂੰ ਪੰਜ ਸੌ ਕਿਰਾਂ ਜਾਂਦਾ ਪਿੰਡੋਂ ਮੈਥੋਂ ਲੈ ਜੀ ਘਰੋਂ ਫੜ ਕੇ।
ਓਕੇ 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 ਲਿਖਾਈ ਵਾਲਾ ਮੰਨ ਕੇ ਚੱਲ ਕਿਵੇਂ ਕਰਾਂ?
ਮੇਥੋਂ ਲੈ ਲਈ ਉੱਥੇ ਘਰੇ।
ਘਰੋਂ ਤੇਰੇ ਤੋਂ ਹਜ਼ਾਰ ਲੈ ਜਾ।
ਹਾਂ ਨਹੀਂ, ਲਿਖਾਈ ਆਪੋ ਆਪਣੀ। ਅੱਛਾ, ਹਜ਼ਾਰ ਪੰਜ ਸੌ ਲਿਖਾਈ ਦਾ।
ਲਿਖਾਈ ਆਪਦੀ ਆਪਦੀ।
ਇਹਨੂੰ ਕਿਹੜਾ ਪੰਜ ਸੌ ਪੂਰਾ ਕਰ ਦੇ।
ਲਿਖ ਲਈ ਘਰੇ। ਅੱਛਾ, ਤੇ ਚਾਰ ਤਿੰਨ ਹੋ ਗਿਆ, ਚਾਰ ਪੰਜ ਪੰਤਾਲੀ, ਪੰਜ ਸੌ ਤੈਨੂੰ ਮੈਂ ਦਿੰਦਾ। ਮਾਮੇ ਨੂੰ ਪੁੱਛ ਗਿਆ।
ਮਾਮੇ ਨੂੰ ਪੁੱਛਣਾ ਉਹਨੂੰ ਲਾ ਲਾ ਜਾਂਦਾ ਲਾ ਜੀ ਉਹਨੂੰ ਵੀ ਪੰਜ ਸੌ।
ਬਸ ਠੀਕ ਹੈ।
ਠੀਕ ਹੈ ਬਾਈ, ਓਕੇ।
ਮੈਂ ਕਿਹਾ ਸਾਡੇ ਸੱਤ- ਨਹੀਂ ਸਾ- ਮੈਂ ਤਾਂ ਸੋਰ ਸਾਡੇ, ਮੈਂ ਕਿਹਾ ਸਾਢੇ ਸੱਤ ਦੇ ਯਾਰ।
ਉਹ ਦਿਓ ਯਾਰ।
ਹਾਂ, ਫੜਾ ਪਰੇ ਯਾਰ।
ਨਹੀਂ ਮਾਰਦਾ।
ਕੀ ਉਹਦੇ ਨਾਲ ਮਾਰ ਦਸਾਂ ਵੀਹਾਂ ਨਾਲ ਕੀ ਫਰਕ ਪੈ?
ਕੋਈ ਫਰਕ ਨਹੀਂ ਇੰਨੇ ਨਾਲ ਫਿਰ ਤਾਂ।
ਹਾਂ ਯਾਰ, ਜਮਾ ਸੌਦਾ ਹੋਏ।
ਇਹ ਚੀਜ਼
ਕਰਾ ਦੇ।
ਜੁੱਪੇ ਕਰਾ ਪਰੇ, ਉਵੇਂ ਨਮੇੜਦੀ।
ਕਹਿ ਤੈਨੂੰ ਇਹ ਨਾ ਉਹਨੂੰ।
ਲੈ ਲਾ ਪੁੱਤ ਓਏ, ਲੈ ਲਾ ਫਿਰ।
ਚੱਲ ਹੋ ਗਿਆ ਤਾਂ ਗਿਣਾ।
ਉੱਕਾ ਪੁੱਕਾ ਤੈਨੂੰ ਸੱਤ ਹਜ਼ਾਰ ਮਿਲ ਜੂ ਲਿਖਾਈ।
ਲਿਖਾਈ
ਓਏ ਉਸਤਾਦ, ਲਿਖਾਈ ਉਹ ਦਿੰਦਾ।
ਲਿਖਾਈ ਕਿੰਨੀ ਆ?
ਦੋ ਸੌ ਰੁਪਿਆ ਲਿਖਾਈ ਆ ਬਾਈ।
ਮਾੜੇ ਨਹੀਂ ਪੈਸੇ ਯਾਰ।
ਲਿਖਾਈ ਦਾ। ਤੈਨੂੰ ਤਰਦਾ ਮਿਲ ਜੂ।
ਤੈਨੂੰ ਤਰ ਜਾਂਦਾ।
ਕਿਹੜੇ ਆ ਯਾਰਾਂ ਦੀ ਨਹੀਂ ਛੱਡੀ ਕਿਤੇ, ਚੱਲ ਕੱਢ ਪਰ।
ਲੈ ਵੀ ਸਿਰਫ ਪੰਜ ਸੌ ਪਿੱਛੇ ਸੌਦਾ ਅੜਿਆ ਪਿਆ ਸੀ ਤੇ ਯੂਪੇ ਨੇ ਉਹ ਵੀ ਕੰਡਾ ਕੱਢਤਾ। ਹਾਂ।
ਇੱਕ ਹੋਰ।
ਕਿਹੜਾ ਬਾਪੂ ਜੀ ਆਪਣਾ ਕਿਹੜਾ ਪਿੰਡ ਸੀਗਾ ਜੀ?
ਕਿਹੜਾ ਪਿੰਡ ਸੀ ਆਪਣਾ? ਹਾਂਜੀ।
ਚਲੋ ਆਹ ਲਿਖ ਦੇ।
ਬੋਲੇ ਨਹੀਂ ਬੰਦਾ ਹੀ ਬਹੁਤ ਵਧੀਆ।
ਬਾਈ, ਪਿੰਡ ਕਿਹੜਾ ਸੀ ਆਪਣਾ? ਭਦੌੜ। ਠੀਕ ਆ, ਲੈ ਵੀ ਬਾਈ ਭਦੌੜ ਵਾਲੇ ਤੋਂ ਬੱਕਰੀ ਖਰੀਦੀ ਆ। ਬਾਈ, ਆਪਣਾ ਪਿੰਡ ਕਿਹੜਾ ਸੀਗਾ? ਹਾਂਜੀ, ਝੱਖੜ ਵਾਲਾ। ਝੱਖੜ ਵਾਲੇ ਬਾਈ ਨੇ ਬੱਕਰੀ ਖਰੀਦੀ ਆ, ਤੁਹਾਨੂੰ ਬੱਕਰੀ ਵਿਖਾ ਦਿੰਨੇ ਆ।
ਕੀਤੀ ਆ।
ਇਹਨੂੰ ਉੱਕਾ ਬੁੱਕਾ ਸੱਤ ਮਿਲ ਜਾਣਾ।
ਹਾਂ, ਉੱਕਾ ਬੁੱਕਾ ਸੱਤ ਦੇਣਾ ਇਹਨੂੰ, ਤੁਹਾਨੂੰ ਬੱਕਰੀ ਵਿਖਾ।
ਝੱਖੜ ਵਾਲੇ ਵਾਲੇ।
ਹਾਂ, ਝੱਖੜ ਵਾਲੇ ਵਾਲੇ ਦੀ ਆਹ ਬੱਕਰੀ ਆ ਦੋਸਤੋ।
ਕੀ ਬਾਤ ਹੈ, ਕਬੱਡੀ ਦਾ ਪਲੇਅਰ।
ਹਾਂ, ਤੇ ਪਿੱਛੇ ਬੱਕਰਾ ਇੱਕ ਆਹ ਬੱਕਰਾ ਪਿੱਛੇ। ਆਹ ਦੋ ਨਾਗ ਹੋਏ ਆ ਸੱਤ ਹਜ਼ਾਰ ਦੇ ਵਿੱਚ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਹਰ ਐਤਵਾਰ ਪਿੰਡ ਖਾਰੇ ਬੱਕਰਾ ਮੰਡੀ ਲੱਗਦੇ ਦੋਸਤੋ।
ਕਨਾ ਦੋ ਪੈਸੇ ਬਾਈ।